ਅਇਤ ਨੂੰ ਐਸਾ ਸਕੂਲ ਦਿਖਾਉਣਾ ਹੈ ਜਿਹੜਾ ਗਵਰਨਮੈਂਟ ਸਕੂਲ ਹੈ ਪਰ ਗਵਰਨਮੈਂਟ ਸਕੂਲ ਜਿਹੜਾ ਵਾ ਜਿਹੜਾ ਗਰਦਾਸਪੁਰ ਦੇ ਵਿੱਚ ਗਿੱਲਾਂ ਵਾਲੀ ਪਿੰਡ ਦੇ ਵਿੱਚ ਸਕੂਲ ਹੈ ਜਿਹੜਾ ਦੇਖ ਸਕਦੇ ਜੇ ਤੁਸੀਂ ਸਕੂਲ ਜਿਹੜਾ ਵਾ ਪ੍ਰਾਈਵੇਟ ਬਹੁਤ ਜ਼ਿਆਦਾ ਵਧੀਆ ਸਕੂਲ ਬਣਾਇਆ ਦਾ ਔਰ ਲੋਕੀ ਜਿਹੜੇ ਇੱਥੇ ਆਣ ਕੇ ਆਪਣੇ ਬੱਚੇ ਪੂ ਲਿਆ ਕੋਈ ਪ੍ਰਾਈਵੇਟ ਸਕੂਲ ਨਹੀਂ ਹੈਗਾ ਕਿਉਂਕਿ ਸਰਕਾਰੀ ਸਕੂਲ ਹੀ ਇੱਡਾ ਸੋਹਣਾ ਜਿਹੜਾ ਸਕੂਲ ਬਣਾਇਆ ਦਾ ਹੈ ਇਹ ਦੇਖ ਸਕਦੇ ਕਲਾਸਾਂ ਸਾਰੀਆਂ ਬਹੁਤ ਵਧੀਆ ਹੈ ਔਰ ਹਰ ਤਰ੍ਹਾਂ ਦੀ ਸਹੂਲਤ ਹੈ ਦੇ ਇੱਥੇ ਆਪਾਂ ਗੱਲ ਵੀ ਕਰਾਂਗੇ ਪ੍ਰਿੰਸੀਪਲ ਸਰ ਨਾਲ ਪਰ ਵੱਡੀ ਗੱਲ ਇਹ ਚ ਇਹ ਜਿਹੜੇ ਜਿਹੜ ਉਹ ਐਸੇ ਸਕੂਲ 'ਚ ਪੜ੍ਹ ਕੇ ਔਰ ਇੱਥੇ ਐਸੇ ਸਕੂਲ 'ਚ ਪ੍ਰਿੰਸੀਪਲ ਲੱਗੇ ਆ ਔਰ ਇਸ ਸਕੂਲ ਨੂੰ ਅਵਾਰਡ ਵੀ ਮਿਲਿਆ ਦਾ ਆਪਾਂ ਗੱਲ ਵੀ ਕਰਦੇ ਆ ਸਰ ਦੇ ਨਾਲ ਪਰ ਤੁਸੀਂ ਦੇਖ ਸਕਦੇ ਜੀ ਇਹ ਕੰਪਿਊਟਰ ਕਲਾਸ ਆ ਕੰਪਿਊਟਰ ਕਲਾਸ ਵੀ ਇੱਥੇ ਚੱਲਦੀ ਆ ਔਰ ਆਪਾਂ ਗੱਲ ਵੀ ਕਰਦੇ ਆ ਹਾਂਜੀ ਸਰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਰ ਸਤਿ ਸ੍ਰੀ ਅਕਾਲ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਜਸਵਿੰਦਰ ਸਿੰਘ ਭੁੱਲਰ ਆ ਸਰ ਸਰ ਮੇਰੇ ਸਕੂਲ ਦਾ ਨਾਮ ਸ਼ਹੀਦ ਮੇਜਰ ਵਜਿੰਦਰ ਸਿੰਘ ਸ਼ਾਈ ਗੋਮਠਾਈ ਸਮਾਰਟ ਸਕੂਲ ਗਿੱਲਾਂ ਵਾਲੀ ਕਿਲਾ ਦਰਸ਼ਨ ਸਿੰਘ ਆ ਤੇ ਮੈਂ ਨਾਲ ਦੀ ਨਾਲ ਜ਼ਰੂਰ ਦੱਸਾਂਗਾ ਕਿ ਇਹ ਨੋਮੀਨੇਟਡ ਐਜ਼ ਦਾ ਬੈਸਟ ਸਕੂਲ ਇਨ 2022-23 ਬੈਸ ਸਕੂਲ ਦਾ ਵਾਰਡ ਜਿਹੜਾ ਅਸੀਂ 7.5 ਲੱਖ ਰੁਪਏ ਪ੍ਰਾਪਤ ਕੀਤਾ ਸੀ। ਸਾਰੇ ਇਹ ਟੀਮ ਵਰਕ ਦਾ ਨਤੀਜਾ ਜੀ ਮੈਂ 2020 ਤੋਂ ਬਤੌਰ ਹੈਡਮਾਸਟਰ ਇਸ ਸਕੂਲ ਚ ਸੇਵਾਵਾਂ ਦੇ ਰਿਹਾ। ਪੀਪੀਐਸਸੀ ਥਰੂ ਸਰ ਪੰਜਾਬ ਸਰਕਾਰ ਦੀ ਸਕੀਮ ਸੀ ਕਿ ਨਾਵੇਂ ਜੋਸ਼ ਨਵਾਂ ਖੂਨ ਮੁੰਡੇ ਲੜਕੀਆਂ ਕੁੜੀਆਂ ਨੂੰ ਜਿਹੜਾ ਉਹ ਮੌਕਾ ਦਿੱਤਾ ਜਾਏ 672 ਹੈਡਮਾਸਟਰ ਤੇ ਪ੍ਰਿੰਸੀਪल्स ਨੇ ਅਸੀਂ ਜੁਆਇੰਟ ਕੀਤਾ ਸੀ ਸੋ ਮੈਂ ਬਤੌਰ ਹੈਡਮਾਸਟਰ ਇੱਥੇ ਸਵਾਮ ਦੇ ਰਿਹਾ ਉਹਦੇ ਤੋਂ ਸੋ ਇੱਕ ਇਹ ਆਪੀ ਮਨ ਦੇ ਵਿੱਚ ਸੋਚ ਹੈ ਇਸ ਲਈ ਕਿਉਂਕਿ ਇੱਕ ਕਾਰਨ ਉਹਦਾ ਮੇਜਰ ਹੀ ਵੀ ਹੈ ਕਿ ਮੈਂ ਇਸੇ ਹੀ ਸਕੂਲ ਦਾ ਵਿਦਿਆਰਥੀ ਰਹਿ ਚੁੱਕਾ ਮੈਂ ਸਾਰ ਆਪਣੀ 87 ਤੋਂ 92 ਤੱਕ 6 ਤੋਂ 10th ਕਲਾਸ ਇਸ ਸਕੂਲ ਦੇ ਵਿੱਚ ਜਿਹੜੀ ਉਹ ਪੜ੍ਹਾਈ ਕੀਤੀ ਆ ਮੈਂ ਇਸ ਪਿੰਡ ਦਾ ਜੰਪਲ ਆ ਸੋ ਇਹ ਮੇਰੀ ਜਨਮ ਭੂਮੀ ਤਾਂ ਹੈ ਹੀ ਆ ਨਾਲ ਮੈਡੀਕਾਰਮ ਭੂਮੀਆ ਇਸ ਕਰਕੇ ਮੇਰੀ ਡਬਲ ਡਿਊਟੀ ਹੈ ਸੋ ਉਹਨੂੰ ਸਮਝਦੇ ਹੋਏ ਜਿਹੜਾ ਵਾ ਉਹ ਕੋਸ਼ਿਸ਼ ਕਰੀਦੀ ਆ ਜਿੰਨਾ ਵੱਧ ਤੋਂ ਵੱਧ ਸਮਾਂ ਜਿੰਨੀ ਅਸੀਂ ਮਿਹਨਤ ਕਰ ਸਕੀਏ ਜਿੰਨੀ ਸ਼ਿੱਦਤ ਨਾਲ ਕੰਮ ਕਰ ਸਕੀਏ ਉਹਦੇ ਲਈ ਮੈਂ ਖੁਸ਼ਕਿਸਮਤ ਆ ਮੇਰੀ ਟੀਮ ਬਹੁਤ ਵਧੀਆ ਹੈ ਉਹਨਾਂ ਵੱਲੋਂ ਮੈਨੂੰ ਫੁੱਲੀ ਕੋਆਪਰੇਸ਼ਨ ਹਰੇਕ ਕੰਮ ਦੇ ਵਿੱਚ ਜੋ ਵੀ ਮੈਂ ਡਿਸੀਜਨ ਲੈਣਾ ਆਪਾਂ ਨੂੰ ਇਵੇਂ ਇੰਪਲੀਮੈਂਟਸ ਕਰਨਾ ਉਹਨਾਂ ਵੱਲੋਂ ਕਦੀ ਜਿਹੜੀ ਆ ਉਹਨਾਂ ਨੇ ਡਣਾਈ ਨਹੀਂ ਕੀਤਾ ਉਹ ਹਰੇਕ ਕੰਮ ਨੂੰ ਮਿਹਨਤ ਦੇ ਨਾਲ ਪੂਰੇ ਜਜ਼ਬੇ ਦੇ ਨਾਲ ਜਿਹੜੇ ਉਹ ਲੱਗੇ ਹੋਏ ਨੇ ਜਿਹਦਾ ਨਤੀਜਾ ਜਿਹੜਾ ਵਾ ਉਹ ਆਪਜੀ ਦੇ ਸਾਹਮਣੇ ਆ ਇਹ ਬੱਚਿਆਂ ਦੀ ਅਨਰੋਲਮੈਂਟ ਚ ਵਾਧਾ ਤੁਸੀਂ ਦੇਖ ਸਕਦੇ ਹੋ ਬੱਚੇ ਦੇਖੋ ਤੁਸੀਂ ਪ੍ਰੋਪਰ ਯੂਨੀਫਾਰਮ ਦੇ ਵਿੱਚ ਮੇਰੇ ਬੱਚੇ ਨੇ ਸਾਰੇ ਕੋਈ ਇੱਕ ਵਿਦਿਆਰਥੀ ਤੁਹਾਨੂੰ ਨਹੀਂ ਮਿਲੇਗਾ ਜੇ ਯੂਨੀਫਾਰਮ ਚ ਨਹੀਂ ਹੋਏਗਾ ਸੋ ਇਸ ਸਵੇਰ ਵੇਲੇ ਵੀ ਤੁਸੀਂ ਆ ਕੇ ਜੇ ਮਾਰਨਿੰਗ ਅਸੈਂਬਲੀ ਦੇਖੋ ਉਹ ਵੀ ਤੁਹਾਨੂੰ ਦੇਖ ਕੇ ਖੁਸ਼ੀ ਮਿਲੇਗੀ ਸੋ ਅਸੀਂ ਹਰੇਕ ਕੰਮ ਨੂੰ ਜਿਹੜਾ ਉਹ ਮੇਨਟੇਨ ਕੀਤਾ ਹਰੇਕ ਦੀ ਡਿਊਟੀਆਂ ਲੱਗੀਆਂ ਨੇ ਟੀਚਰ ਸਾਹਿਬਾਨ ਦੀਆਂ ਕੰਪੀਟੀਟਿਵ ਜਿਹੜੇ ਸੈੱਲ ਬਣਿਆ ਤੇ ਕੰਪੀਟੀਟਿਵ ਸੈੱਲ ਦੇ ਇੰਚਾਰਜ ਵੱਖਰੇ ਅਧਿਆਪਕ ਸਾਹਿਬਾਨ ਨੇ ਜੇ ਡਿਸਪਲਿਨ ਕਮੇਟੀ ਹੈ ਉਹਦੇ ਵੱਖਰੇ ਇੰਚਾਰਜ ਸਾਹਿਬਾਨ ਨੇ ਹਰੇਕ ਉਹਦੇ ਵੱਖਰੇ ਇੰਚਾਰਜ ਨੇ ਜੇ ਯੂਨੀਫਾਰਮ ਡਿਸਟ੍ਰੀਬਿਊਸ਼ਨ ਆ ਵੱਖਰੇ ਇੰਚਾ ਹਰ ਇੱਕ ਕੰਮ ਨੂੰ ਜਿਹੜਾ ਉਹ ਪ੍ਰੋਪਰਲੀ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਕਿ ਕਿਸੇ ਨੂੰ ਜਿਹੜਾ ਇਹਦਾ ਬੋਝ ਵੀ ਨਾ ਲੱਗੇ ਖੁਸ਼ੀ ਦੇ ਨਾਲ ਜਿਹੜਾ ਹੈ ਉਹ ਆਪਾਂ ਇਸ ਕੰਮ ਨੂੰ ਜਿਹੜਾ ਉਹ ਕਰ ਸਕੀ ਹੈ ਸੋ ਉਸ ਚੀਜ਼ ਨੂੰ ਲੈ ਕੇ ਜਿਹੜਾ ਹੈ ਉਹ ਜਿਵੇਂ ਟੀਮ ਵਰਕ ਚੱਲ ਰਿਹਾ ਸੋ ਉਹਦੇ ਨਾਲ ਜਿਹੜੀ ਸਫਲਤਾ ਜਿਹੜੀ ਲਗਾਤਾਰ ਜਿਹੜੀ ਉਹ ਮਿਲ ਰਹੀ ਹੈ ਸਾਨੂੰ ਸਰ ਜਦੋਂ ਤੁਸੀਂ ਪੜਦੇ ਸੀ ਸਕੂਲ ਦੇ ਵਿੱਚ ਤੇ ਹੁਣ ਤੁਸੀਂ ਉਸੇ ਸਕੂਲ ਦੇ ਪ੍ਰਿੰਸੀਪਲ ਲੱਗੇ ਹੋ ਸਰ ਮੈਂ 87 ਤੋਂ 92 ਤੱਕ ਇੱਥੇ ਪੜਿਆ ਆ ਜੇਰਾ ਮੇਜਰ ਅੰਤਰ ਦੀ ਗੱਲ ਕਰੀਏ ਅਧਿਆਪਕ ਸਹਿਬਾਨ 노 ਡਾਊਟ ਉਹਦੋਂ ਵੀ ਬਹੁਤ ਵਧੀਆ ਸੀ ਅਧਿਆਪਕ ਸਹਿਬਾਨ ਕੁਝ ਇਹ ਆਪੀ ਉਸ ਵੇਲੇ ਮਾਹੌਲ ਤੁਸੀਂ 87 ਦੇ ਵਿੱਚ ਤੁਹਾਨੂੰ ਪਤਾ ਹੀ ਹੋਵੇਗਾ ਤੁਸੀਂ ਜਾਣਦੇ ਹੋ ਬਟ ਜਿਹੜਾ ਮੇਨ ਚੇਂਜ ਆਈ ਹੈ ਨਾ ਉਹ ਸਾਰਾ ਆਈ ਹੈ ਕਿ ਇਸ ਵੇਲੇ ਮੇਰੇ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਪ੍ਰਾਪਰ ਇੰਗਲਿਸ਼ ਮੀਡੀਅਮ ਇਨ ਸੈਪਰੇਟ ਸੈਕਸ਼ਨ ਦਿੱਤਾ ਜਾ ਰਿਹਾ ਹੈ ਜਿਹੜਾ ਅਸੀਂ ਮੇਜਰ ਜਿਹੜਾ ਰੈਵੋਲੂਸ਼ਨ ਲਿਆਂਦਾ ਸਰ ਅਸੀਂ ਬੱਚੇ ਨੂੰ ਪੇਰੈਂਟਸ ਨੂੰ ਇਹ ਗੱਲ ਕਹੀ ਹੈ ਵੀ ਤੁਹਾਨੂੰ ਵੱਖਰਾ ਸੈਪਰੇਟ ਸੈਕਸ਼ਨ ਮਿਲੇਗਾ ਤੇ ਉਹਨਾਂ ਦੀ ਸਾਰੀਆਂ ਕਲਾਸਾਂ ਵੱਖਰੀਆਂ ਹੀ ਲੱਗਦੀਆਂ ਨੇ ਅਸੀਂ ਹਰੇਕ ਸਬਜੈਕਟ ਇੰਗਲਿਸ਼ ਮੀਡੀਅਮ ਚ ਕਰਾ ਰਹੇ ਹਾਂ ਚਾਹੇ ਕਿ ਉਹਦੇ ਲਈ ਮੇਰੇ ਅਧਿਆਪਕ ਸਹਿਬਾਨ ਜਿਹੜੇ ਆ ਉਹਨਾਂ ਨੂੰ ਮਿਹਨਤ ਜ਼ਿਆਦਾ ਕਰਨੀ ਪੈ ਰਹੀ ਹੈ ਪੀਰੀਅਡਸ ਨੰਬਰ ਆਫ ਪੀਰੀਅਡ ਵਧ ਗਏ ਨੇ ਬਟ ਉਹਨਾਂ ਨੂੰ ਵੀ ਪਤਾ ਹੈ ਵੀ ਅਸੀਂ ਮਤਲਬ ਅੱਜ ਜਿਆਦਾ ਮਿਹਨਤ ਜਰੀ ਕਰਦੇ ਪਿਆ ਤੂੰ ਕਰਨ ਨੂੰ ਰਾਜੀ ਨੇ ਕਿਉਂਕਿ ਜਦੋਂ ਸਾਰੇ ਇੱਕ ਦੂਜੇ ਵੱਲ ਵੇਖ ਕੇ ਅਸੀਂ ਜੋਸ਼ ਦੇ ਨਾਲ ਲੱਗੇ ਮੈਂ ਆਪ ਦਿੱਲੀ ਵੀ ਮੇਰੇ ਦੋ ਤੋਂ ਤਿੰਨ ਪੀਰ ਦਿੱਲੀ ਲੱਗੇ ਨੇ ਸੋ ਮੇਰਾ ਆਪਣਾ ਵੀ ਜਿਹੜਾ ਐਡਮਿਨਿਸਟ੍ਰੇਟਿਵ ਕੰਮ ਹੈ ਉਹੀ ਖਤਮ ਨਹੀਂ ਹੁੰਦਾ ਦੇ ਨਾਲ ਦੀ ਨਾਲ ਮੈਂ ਬਤੌਰ ਬਲਾਕ ਨੋਡਲ ਅਫੀਸਰ ਬਟਾਲਾ 19 ਵੀ ਕੰਮ ਕਰ ਰਿਹਾ ਉਹ ਵੀ ਕੰਪਲੈਂਟ ਸੋ ਸਾਰਾ ਦਿਨ ਲੱਗੇ ਰਹੀਦਾ ਇੱਕ ਦੂਜੇ ਵੱਲ ਦੇਖ ਕੇ ਜੋਸ਼ ਦੇ ਨਾਲ ਜਿਹੜਾ ਉਹ ਸਾਰੇ ਆਪਣੀ ਮਿਹਨਤ ਦੇ ਵੱਲ ਲੱਗੇ ਹੋਏ ਨੇ ਸੋ ਇੱਕ ਬਹੁਤ ਵਧੀਆ ਟੀਮ ਵਰਕ ਜਿਹੜਾ ਉਹਦੀ ਮਿਸਾਲ ਜਿਹੜੀ ਉਹ ਪੇਸ਼ ਹੋ ਰਹੀ ਹੈ ਸਰ ਦੇਖਿਆ ਜਾਏ ਤੇ ਪਸੰਦ ਬਤ ਲੱਗਾ ਵੀ ਤੁਸੀਂ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ ਵੀ ਤੁਹਾਡੇ ਸਰਕਾਰੀ ਸਕੂਲ 'ਚ ਬੱਚੇ ਪਾਓ ਕਿਉਂਕਿ ਇੱਥੇ ਸਰਕਾਰ ਜਿੱਦਣ ਜੁਆਇਨ ਕੀਤਾ 134 ਬੱਚੇ ਸੀ ਇਸ ਸਕੂਲ ਦੇ ਵਿੱਚ ਐਸ ਵਿਲੇ ਸਾਰ 70% 60 ਤੋਂ 70% ਇਨਕਰੀਜ਼ ਹੈ ਐਸ ਵਿਲੇ 228 ਬੱਚੇ ਆ ਇਹ ਹੋਣ ਤਾਂ ਲੱਗ ਰਿਹਾ ਵੀ 70% ਲਗਭਗ ਇਨਕਰੀਜ਼ ਹੈ ਬਟ ਸਰ ਮੇਨ ਮੁਸ਼ਕਲ ਜਿਹੜੀ ਸੀ ਨਾ ਉਹ ਸਾਨੂੰ ਆਈ ਕਿ ਅਸੀਂ ਬੱਚਿਆਂ ਨੂੰ ਇਸ ਸਕੂਲ ਚ ਲੈ ਕੇ ਕਿਵੇਂ ਆ ਕਿਉਂਕਿ ਜਦੋਂ ਅਸੀਂ ਪਿੰਡ ਚ ਮੈਂ ਕਿਉਂਕਿ ਤੁਹਾਨੂੰ ਜਿਵੇਂ ਦੱਸਿਆ ਮੈਂ ਇਸ ਪਿੰਡ ਦਾ ਜੰਪਲ ਆ ਮੇਰੇ ਪਿਤਾ ਜੀ ਨੇ ਇਸ ਪਿੰਡ ਚ ਬਹੁਤ ਸੇਵਾਵਾਂ ਦਿੱਤੀਆਂ ਨੇ ਉਹਨਾਂ ਦਾ ਬਹੁਤ ਨਾਮ ਸੀ ਬਹੁਤ ਫੇਮ ਬਣਿਆ ਸੀ ਉਹਨਾਂ ਦਾ ਵੈਸੇ ਤਾਂ ਉਹ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਉਹਨਾਂ ਦਾ ਬੇਟਾ ਹੋਆ ਮਨੇ ਇੱਜ਼ਤਮੰਤ ਬੋਧ ਦਿੱਤਾ ਬਟ ਜਦੋਂ ਅਸੀਂ ਉਹਨਾਂ ਦੇ ਬੱਚਿਆਂ ਲਈ ਗੱਲ ਕਰਦੇ ਸੀ ਵੀ ਇੱਥੇ ਦਾਖਲ ਕਰਾਉਣ ਲਈ ਤਾਂ ਉਹ ਮਤਲਬ ਹਰੇਕ ਦੇ ਮਨ 'ਚ ਸੀ ਵੀ ਇਹ ਏ ਬੜੀ ਮੁਸ਼ਕਲ ਵਾਲਾ ਕੰਮ ਹੈ ਕਿਉਂਕਿ ਉਦੋਂ ਮਤਲਬ ਜਿਵੇਂ ਮੈਂ ਤੁਹਾਨੂੰ ਦੱਸਾਂ ਵੀ ਪਿੰਡ ਦੀ ਵਿਦਿਆਰਥੀ ਜਿਹੜੇ ਸੀ ਉਹ ਲਾਗਲੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਸੀ ਸੋ ਉਸ ਚੀਜ਼ ਲਈ ਸਾਰ ਅਸੀਂ ਫਿਰ ਇੱਕ ਪਾਲਿਸੀ ਤੇ ਕੰਮ ਕੀਤਾ ਅਸੀਂ ਬੱਚਿਆਂ ਨੂੰ ਕਹਿ ਆ ਵੀ ਪੇਰੈਂਟਸ ਨੂੰ ਕਹਿ ਆ ਵੀ ਤੁਸੀਂ ਬੱਚਿਆਂ ਤੇ ਗੱਲ ਨੂੰ ਛੱਡ ਦਿਓ ਬੱਚੇ ਹਨ ਨੂੰ ਤੁਸੀਂ 5-5 ਦਿਨ ਲਈ ਐਜ਼ ਅ ਟੈਸਟ ਐਜ਼ ਅ ਟ੍ਰਾਇਲ ਭੇਜ ਦਿਓ ਸਾਡੇ ਕੋ ਅਸੀਂ ਬੱਚਿਆਂ ਨੂੰ ਪੜਾਵਾਂਗੇ ਉਸ ਤੋਂ ਬਾਅਦ ਡਿਸੀਜਨ ਬੱਚਿਆਂ ਦਾ ਹੋਏਗਾ ਡਿਸੀਜਨ ਤੁਸੀਂ ਨਹੀਂ ਲੋਗੇ ਨਾ ਅਸੀਂ ਲਾਂਗੇ ਕਿਉਂਕਿ ਮੈਨੂੰ ਕੌਨਫੀਡੈਂਸ ਸੀ ਮੇਰੇ ਅਧਿਆਪਕ ਸਹਿਬਾਨ ਤੇ ਕਿਉਂਕਿ ਜਿਵੇਂ ਉਹਨਾਂ ਨੇ ਉਹਨਾਂ ਦੀ ਕਰੀਮੀ ਅਧਿਆਪਕ ਸਹਿਬਾਨ ਜਿਹੜੇ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਕੋ ਅਵੇਲੇਬਲ ਆ ਸੋ ਉਹ ਚੀਜ਼ ਨੂੰ ਅਸੀਂ ਪੇਸ਼ ਕੀਤਾ ਮੇਰੇ ਅਧਿਆਪਕ ਸਹਿਬਾਨ ਨੇ ਸਾਇੰਸ ਮੈਥ ਪੜ੍ਹਾਈ ਮੈਂ ਆਪ ਵੀ ਉਹਨਾਂ ਬੱਚਿਆਂ ਨੂੰ ਉਹ ਟ੍ਰਾਇਲ ਡੇ ਚ ਪੜਾਉਂਦਾ ਰਿਹਾ ਸਰੋਂ ਨੇ ਇੰਨਾ ਪੇ ਕੀਤਾ ਕਿ ਉਹਨਾਂ ਬੱਚਿਆਂ ਨੇ ਮੋਰਚਾ ਲਾ ਦਿੱਤਾ ਕਿ ਅਸੀਂ ਹੁਣ ਇਸੇ ਸਕੂਲ 'ਚ ਪੜ੍ਹਨਾ ਹੈ ਜਿਹੜਾ ਅਸਲ ਪੜ੍ਹਾਈ ਦਾ ਮਜ਼ਾ ਹੈ ਉਹ ਸਾਨੂੰ ਇੱਥੇ ਮਿਲਿਆ। ਸੋ ਉਸ ਚੀਜ਼ ਤੋਂ ਸ਼ੁਰੂਆਤ ਹੋਈ ਫਿਰ ਨਾਲ ਦੀ ਨਾਲ ਸਰ ਮੈਂ ਆਪਣੀ ਬੇਟੀ ਨੂੰ ਵੀ ਬਟਾਲੇ ਦੇ ਨਾਮ ਵਾਲ ਸਕੂਲ ਤੋਂ ਹਟਾ ਕੇ ਤੇ ਇੱਥੇ ਦਾਖਲ ਕਰਾਇਆ ਪਿੰਡ ਦੇ ਸਰਪੰਚ ਸਾਹਿਬ ਮੇਰੇ ਨਾਲ ਇਸੇ ਸਕੂਲ ਦੇ ਪੜੇ ਹੋਏ ਆ ਅਸੀਂ 10ਵੀਂ ਇਕੱਠੇ ਕੀਤੀ ਹੈ। ਉਹਨਾਂ ਨੇ ਮੈਂ ਆਪਣੀ ਬੇਟੀ ਨੂੰ ਬਟਾਲੇ ਦੇ ਨਾਮ ਵਾਲ ਸਕੂਲ ਤੋਂ ਹਟਾ ਕੇ ਇੱਥੇ ਦਾਖਲ ਕਰਾਇਆ। ਸੋ ਉਹਨੇ ਇੱਕ ਲਹਿਰ ਜ਼ਰੂਰ ਚਲਾਈ। ਪਿੰਡ ਦੇ ਵਿੱਚ ਇਹ ਗੱਲ ਗਈ ਕਿ ਜੇ ਪਿੰਡ ਦੇ ਸਕੂਲ ਦੀ ਪ੍ਰਿੰਸੀਪਲ ਦੀ ਬੇਟੀ ਪਿੰਡ ਦੇ ਸਰਪੰਚ ਦੀ ਬੇਟੀ ਇੱਥੇ ਪੜ ਸਕਦੀ ਤੇ ਸਾਡਾ ਬੱਚਾ ਕੋ ਨਹੀਂ ਕਿਉਂਕਿ ਤੁਸੀਂ ਆਪ ਸੋਚੋ ਵੀ ਜੇ ਮੈਂ ਇਸ ਗੱਲ ਨੂੰ ਪ੍ਰਭਾਵਿਤ ਕਰਨ ਲਈ ਹੀ ਆਪਣੀ ਬੇਟੀ ਨੂੰ ਇੱਥੇ ਲੈ ਕੇ ਆਇਆ ਹੋਵਾਂ ਮੇਰੇ ਮੈਸੇਜ ਵੀ ਗਵਰਨਮੈਂਟ ਟੀਚਰ ਨੇ ਤੇ ਉਹ ਤਾਂ ਫਿਰ ਮੇਰੇ ਘਰ ਹੀ ਫਸਾਦ ਹੋ ਜਾਏਗਾ ਵੀ ਉਹ ਕਹੇਗੀ ਵੀ ਤੂੰ ਹੀ ਆਪਣੇ ਲਈ ਕਿਉਂ ਮੇਰੀ ਬੇਟੀ ਨੂੰ ਉਥੇ ਲੈ ਗਏ ਬਟ ਉਹਨੂੰ ਪਤਾ ਸੀ ਮੇਰੀ ਮੈਸੇਜ ਨੂੰ ਵੀ ਵੀ ਜੋ ਇਹ ਇਨੀਸ਼ੀਏਟਿਵ ਲਿਆ ਵਾ ਜਿੰਨੀ ਜਿਸ ਪਲੇਟਫਾਰਮ ਤੇ ਜਿਵੇਂ ਮਿਹਨਤ ਕਰ ਰਹੇ ਨੇ ਇਹਨਾਂ ਨੇ ਮੇਰੀ ਉਸ ਬੇਟੀ ਨੂੰ ਜਿਹੜਾ ਹੈ ਉਹ ਸਫਲਤਾ ਅੱਗੇ ਨਾਲ ਵੱਧ ਮਿਲੇਗੀ ਸੋ ਚੀਜ਼ ਨੂੰ ਅਸੀਂ ਘਰ ਵਿਖਾਇਆ ਮੇਰੇ ਅਧਿਆਪਕ ਸਾਹਿਬਾਨ ਦੀ ਮਿਹਨਤ ਦੇ ਨਾਲ ਮੇਰੀ ਬੇਟੀ ਨੇ ਇੱਥੇ ਜਿੰਨਾ ਚਿਰ ਪੜ੍ਹਦੀ ਰਹੀ ਹੈ ਜਦੋਂ ਉਹਨਾਂ ਦਾ ਐਨੂਅਲ ਫੰਕਸ਼ਨ ਹੋਇਆ ਉਹ 7-8 ਮਿੰਟ ਦਾ ਲੈਕਚਰ ਕੀਤਾ ਉਹ ਮੈਨੂੰ ਅਜੇ ਤੱਕ ਸੇਵ ਹੈ ਉਹਦੀਆਂ ਗੱਲਾਂ ਜਿਹੜੀਆਂ ਨੇ ਉਹ ਸਾਰੀ ਉਮਰ ਮੇਰੇ ਕੰਨਾਂ 'ਚ ਗੂੰਜਦੀਆਂ ਨੇ ਵੀ ਕਿਵੇਂ ਉਹਨੇ ਇਹ ਹੁਸਨ ਸਮਾਜ ਜਿਹਾ ਸੀ ਆਪਣੇ ਲਈ ਇੱਥੇ ਮਹਿਸੂਸ ਕੀਤਾ ਪੰਜਾਬ ਸਰਕਾਰ ਆਪ ਸਰਕਾਰ ਵੱਲੋਂ ਸਰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਨਹੀਂ ਇੰਨੀਆਂ ਸਾਨੂੰ ਵਧੀਆ ਗ੍ਰਾਂਟ ਸਮੇਂ ਸਿਰ ਹੁੰਦੀਆਂ ਨੇ ਗ੍ਰਾਂਟਸ ਜਿਹੜੀਆਂ ਉਹ ਅਵੇਲੇਬਲ ਹੋਈਆਂ ਪਿਛਲੇ ਸਮੇਂ ਦੇ ਵਿੱਚ ਵੀ ਹੁਣ ਵੀ ਹੋ ਰਹੀਆਂ ਨੇ ਇਸ ਦੇ ਨਾਲ ਨਾਲ ਜਿੱਥੇ ਲੋੜ ਪੈਂਦੀ ਹੈ ਮੇਰੇ ਅਧਿਆਪਕ ਸਹਿਬਾਨ ਮੇਰੇ ਦੋਸਤ ਮਿੱਤਰ ਮੇਰੇ ਰਿਲੇਟਿਵਸ ਵੀ ਮੈਂ ਸਾਰਿਆਂ ਕੋਲ ਲਗਭਗ ਸਾਰੇ ਇੱਥੇ ਸਕੂਲ ਦੇ ਲਈ ਜਿਹੜੀ ਮਦਦ ਲਈ ਹੈ ਜਨਰੇਟਰ ਚੱਲਦਾ ਵੇਖ ਰਹੇ ਹੋ ਤੁਸੀਂ ਆਵਾਜ਼ ਆ ਰਹੀ ਹੈ ਇਹ ਮੇਰੇ ਕਜ਼ਨ ਬ੍ਰਦਰ ਨੇ ਉਹਨਾਂ ਨੇ 45000 ਰੁਪਿਆ ਕੈਨੇਡਾ ਤੋਂ ਭੇਜਿਆ ਸੀ ਉਹਦਾ ਹੀ ਜਨਰੇਟਰ ਲਿਆ ਮੇਰੇ ਅਧਿਆਪਕ ਸਹਿਬਾਨ ਨੇ ਲਗਭਗ 3 ਤੋਂ 3.5 ਲੱਖ ਰੁਪਿਆ ਅਸੀਂ ਦੋ ਤਰਨ ਦੇ ਵਿੱਚ ਕਲੈਕਟ ਕਰਕੇ ਆਪਸ ਵਿੱਚ ਉਹ ਇੱਥੇ ਲਗਾਇਆ ਹੋਇਆ ਈਵਨ ਕਿ ਮੈਂ ਤੁਹਾਨੂੰ ਦੱਸਾਂਗਾ ਕਿ ਮੇਰੇ ਪੀਐਨ ਨੇ ਜਦੋਂ ਮੈਂ ਫਸਟ ਟਾਈਮ ਗੱਲ ਕੀਤੀ ਉਹਨੇ ਆਪ ਉੱਠ ਕੇ ਕਹਿ ਦਿੱਤਾ ਸੀ ਵੀ ਸਰ ਮੈਂ 11000 ਰੁਪਿਆ ਦਾਂਗਾ ਮਤਲਬ ਇਹ ਸੀ ਵੀ ਉਹ ਉਹਨਾਂ ਨੇ ਆਪ ਕਿਹਾ ਵੀ ਸਰ ਮੈਂ ਜ਼ਿੰਦਗੀ ਚ ਪਹਿਲੀ ਵਾਰ ਹੀ ਦੇਖ ਰਿਆ ਵੀ ਡਬਲ ਹੋ ਕੇ ਲੱਗ ਰਿਹਾ ਤੇ ਮੈਂ ਕਿਉਂ ਨਾ ਅੱਗੇ ਆਵਾਂਗਾ ਸੋ ਇਹ ਚੀਜ਼ਾਂ ਜਿਹੜੀਆਂ ਸੀ ਸਰ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਤੋੜਿਆ ਤੇ ਅਸੀਂ ਸਾਰੇ ਇਹ ਟੋਟਲ ਮਹਾਂਦਰਾ ਜਿਹੜਾ ਪੇਂਟ ਤੋਂ ਲੈ ਕੇ ਛੋਟੇ ਤੋਂ ਛੋਟਾ ਪਲਸਤਰ ਕਰਾਏ ਪੇਂਟ ਛੋਟੇ ਛੋਟਾ ਕੰਮ ਜਿਹੜਾ ਸੀ ਉਹ ਸਾਰਾ ਅਸੀਂ ਜ਼ੀਰੋ ਤੋਂ ਸਟਾਰਟ ਕੀਤਾ ਤੇ ਇਹੀ ਕਾਰਨ ਸੀ ਸਰ ਸਾਡੇ ਸਕੂਲ ਨੂੰ ਬੈਸਟ ਸਕੂਲ ਦਾ ਅਵਾਰਡ ਜਿਹੜਾ ਮਿਲਿਆ ਸਾਨੂੰ ਸਰ ਸਾਡੀ ਅਕੈਡੈਮਿਕ ਪਰਫਾਰਮੈਂਸ ਸਾਨੂੰ ਸਾਡੇ ਬੱਚਿਆਂ ਦੀ ਡੇਲੀ اٹੈਂਡੈਂਸ increase in the enrollment. ਸਾਡੇ ਬੱਚਿਆਂ ਦੀ ਜਿਹੜੀ ਕੋ ਕੋਰੀ ਕਰੋੜ ਐਕਟੀਵਿਟੀ ਦੇ ਵਿੱਚ ਪਰਫਾਰਮੈਂਸ 인ਫਰਾਸਟ੍ਰਕਚਰ ਸੁੰਦਰ 인ਫਰਾਸਟ੍ਰਕਚਰ ਇਹ ਸਾਰੇ ਨੂੰ ਦੇਖਦੇ ਹੋਏ ਸਾਨੂੰ 7.5 ਲੱਖ ਰੁਪਏ ਦਾ ਰਿਵਾਰਡ ਜਿਹੜਾ ਉਹ ਮਿਲਿਆ ਉਹਦੇ ਨਾਲ ਜੋ ਅਸੀਂ ਰਿੰਦੇ ਕੰਮ ਸੀ ਉਹਨਾਂ ਦੀ ਪੂਰਤੀ ਕੀਤੀ ਸੋ ਉਹ ਜਿਹੜਾ ਉਹ ਰਿਵਾਰਡ ਅਸੀਂ ਸਰਕਾਰ ਦੇ ਵੀ ਧੰਨਵਾਦੀ ਆ ਕਿ ਉਹਨਾਂ ਨੇ ਪ੍ਰੋਪਰ ਜਿਹੜੀ ਆ ਉਹ ਚੋਣ ਕਰਕੇ ਤੇ ਸਾਡੇ ਸਕੂਲ ਨੂੰ ਚੁਣਿਆ ਤੇ ਅਸੀਂ ਸਾਰੇ ਉਹਦਾ ਜੋ ਵੀ ਰਿਵਾਰਡ ਮਿਲਿਆ ਉਹਦੀ ਪ੍ਰੋਪਰ ਵਰਤੋਂ ਕੀਤੀ ਕੀ ਕਹਿਣਾ ਜਦੋਂ ਲੋਕਾਂ ਨੂੰ ਵੀ ਸਰਕਾਰੀ ਸਕੂਲ 'ਚ ਜਿਹੜੇ ਲੋਕ ਨਹੀਂ ਪੜਾਉਣਾ ਚਾਹੁੰਦੇ ਬੱਚੇ ਰੁਕਣੇ ਸਰ ਸਰਕਾਰੀ ਸਕੂਲ ਦੇ ਵਿੱਚ ਇੱਕ ਤੇ ਨਾ ਪੁਰਾਣੀ ਮਿਥ ਹੈ ਜਿਹੜੀ ਮਤਲਬ ਮਹਿਸੂਸ ਹੁੰਦੀ ਕਿਸੇ ਇਹਨਾਂ ਨੂੰ ਵੀ ਲੈਫਲਾ ਨੇ ਤੇਰਾ ਬੱਚਾ ਜਿਹੜਾ ਸਰਕਾਰੀ ਸਕੂਲ ਚ ਪੜਦਾ ਉਹਨੂੰ ਮਤਲਬ ਇਹ ਹੈ ਕਿ ਜੇ ਅਸੀਂ ਦੇਖਿਆ ਜਾਏ ਤਾਂ ਸਾਡੇ ਬਹੁਤ ਨੰਬਰ ਆਫ ਆਫੀਸਰਸ ਆਈਐਸ ਆਈਪੀਐਸ ਆਫੀਸਰ ਜਿਹੜੇ ਨੇ ਗਵਰਨਮੈਂਟ ਸਕੂਲ ਤੋਂ ਪੜੇ ਹੋਏ ਨੇ ਇਹ ਗਵਰਨਮੈਂਟ ਸਕੂਲ ਤੋਂ ਪੜੇ ਹੁੰਦਾ ਮੇਰੀ ਆਪਣੀ ਜਿਹੀ ਉਦਾਹਰਣ ਉਹ ਜਦੋਂ ਮੇਰੇ ਟੀਚਰ ਸਹਿਬਾਨ ਕਨਵੈਂਸਿੰਗ ਤੇ ਜਾਂਦੇ ਆ ਪਿੰਡਾਂ ਦੇ ਵਿੱਚ ਸਾਰ ਅਸੀਂ ਜਨਵਰੀ ਤੋਂ ਕਨਵੈਂਸਿੰਗ ਕਰਨੀ ਸ਼ੁਰੂ ਕਰ ਦਿੰਦੇ ਆ ਜਦੋਂ ਪਿੰਡਾਂ 'ਚ ਜਾਂਦੇ ਨੇ ਤੁਸੀਂ ਇੱਕੋ ਹੀ ਉਦਾਹਰਨ ਦਿੰਦੇ ਆ ਕਿ ਸਾਡੇ ਸਾਰ ਉਸੇ ਸਕੂਲ ਦੇ ਪੜ੍ਹੇ ਹੋਏ ਆ ਸੋ ਇਹ ਗੱਲਾਂ ਜਿਹੜੀਆਂ ਨੇ ਉਹ ਫਿਰ ਉਹਨਾਂ ਨੂੰ ਪ੍ਰਭਾਵਿਤ ਕਰਦੀਆਂ ਮੈਂ ਪੇਰੈਂਟਸ ਨੂੰ ਜਿਹੜਾ ਉਹ ਰਿਕਵੈਸਟ ਕਰਾਂਗਾ ਪੇ ਪ੍ਰੋਪਰ ਫੈਸਿਲਿਟੀ ਸਹੀ ਪ੍ਰੋਵਾਈਡ ਕਰਵਾ ਰਹੇ ਆ ਗਵਰਨਮੈਂਟ ਸਕੂਲਸ ਦੇ ਵਿੱਚ ਜੋ ਟੀਚਰ ਨੇ ਸਰ ਉਹ ਕ੍ਰੀਮੀ ਨੇ ਦੋ ਦੋ ਟੈਸਟ ਕਲੀਅਰ ਕਰਕੇ ਆਏ ਹੋਏ ਆ ਉਹ ਤੁਹਾਨੂੰ ਫੈਸਿਲਿਟੀ ਪ੍ਰਾਈਵੇਟ ਸਕੂਲਾਂ 'ਚ ਨਹੀਂ ਮਿਲ ਪਾਏਗੇ ਸੋ ਇਸ ਚੀਜ਼ ਲਈ ਇਹ ਆਪਣੇ ਬੱਚੇ ਜਿਹੜੇ ਆ ਉਹਨਾਂ ਨੂੰ ਤੁਸੀਂ ਸਰਕਾਰੀ ਸਕੂਲ ਚ ਦਾਖਲ ਕਰੋ ਤੁਹਾਨੂੰ ਕਿਸੇ ਪ੍ਰਕਾਰ ਦੀ ਵੀ ਜਿਹੜੀ ਆ ਉਹ ਮੁਸ਼ਕਲ ਨਹੀਂ ਆਏਗੀ ਕਿਉਂਕਿ ਜ਼ਿੰਮੇਵਾਰ ਸਕੂਲ ਮੁਖੀ ਜਿਹੜੇ ਨੇ ਅਧਿਆਪਕ ਸਹਿਬਾਨ ਜਿਹੜੇ ਆ ਉਹ ਬੈਠੇ ਹੋਇਆ ਆਪਣੀ ਸੇਵਾਵਾਂ ਜਿਹੜੀਆਂ ਉਹ ਦੇ ਰਹੇ ਨੇ ਇਹ ਸੁਣਿਆ ਤਾਂ ਸਰ ਸਕੂਲ ਦੇ ਪ੍ਰਿੰਸੀਪਲ ਜੀ ਨੂੰ ਉਹਨਾਂ ਨੇ ਕਿਹਾ ਵੀ ਜਿਹੜਾ ਸਕੂਲ ਆ ਇਸ ਸਕੂਲ ਨੇ ਵੈਸੇ ਵੀ ਤਰੱਕੀ ਬਹੁਤ ਜ਼ਿਆਦਾ ਕੀਤੀ ਹੈ ਕਿਉਂਕਿ ਤੁਸੀਂ ਦੇਖ ਸਕਦੇ ਜੇ ਬੱਤੀ ਜਾਵੇ ਤੇ ਜਨਰੇਟਰ ਵੀ ਆ ਔਰ ਸੋਲਰ ਦਾ ਵੀ ਇਹਨਾਂ ਨੇ ਇੰਤਜ਼ਾਮ ਕੀਤਾ ਔਰ ਵਧੀਆ ਤੋਂ ਵਧੀਆ ਫੈਸਿਲਿਟੀਆਂ ਬੱਚਿਆਂ ਨੂੰ ਦਿੱਤੀਆਂ ਦੀਆਂ ਕਿਉਂਕਿ ਇੱਕ ਇੱਕ ਸਰਕਾਰੀ ਸਕੂਲ 'ਚ ਹੀ ਮਿਲ ਸਕਦੀਆਂ ਮੈਂ ਬਟਾਲਾ ਦਾ ਵਿਕੀ ਮਲਿਕ